ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜਕ ਉੱਠਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder 855 ਤੇ। ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕੱਲ 12 ਜਨਵਰੀ ਨੂੰ ਕਰਵਾਏ ਗਏ ਸਨ। ਤੇ ਆਪਾਂ ਗੱਲ ਕਰਾਂਗੇ 5 ਤੋਂ 6 Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਪਹਿਲੇ Kabaddi tournament ਦੀ ਗੱਲ ਕਰੀਏ ਤਾਂ ਨਾਨੋਵਾਲ ਖੁਰਦ ਗੁਰਦਾਸਪੁਰ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ LEDਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਸਲਵਾਰ ਜਿੰਮ ਤੇ ਹਾਰਨੀਆਂ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਹਾਰਨੀਆਂ ਦੀ ਟੀਮ ਸੈਕੰਡ ਰਹੀ ਤੇ ਮਸਲਵਾਰ ਜਿੰਮ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਬੱਲਾ ਕੋਟ ਖਾਂ ਮੁਹੰਮਦ ਵਾਲਾ, 10 ਕਬੱਡੀਆਂ ਪਾ ਕੇ 9 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸੂਬਾ ਰਹੀਮਾਬਾਦੀ ਵਾਲਾ। ਅੱਗੇ ਗੱਲ ਕਰਦੇ ਹਾਂ ਮਸਤਗੜ੍ਹ ਤਰਨਤਾਰਨ Kabaddi tournament ਦੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਘਰਿਆਲਾ ਤੇ ਭਾਈ ਲੱਧੂ ਦੀਆਂ ਟੀਮਾਂ ਦੇ ਵਿਚਕਾਰ। ਇਸ ਦੇ ਵਿੱਚੋਂ ਭਾਈ ਲੱਧੂ ਦੀ ਟੀਮ ਫਸਟ ਰਹੀ ਤੇ ਘਰਿਆਲਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਜੱਗੂ ਸੈਦੋ ਵਾਲੀਆ, 10 ਕਬੱਡੀਆਂ ਪਾ ਕੇ 9 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਅਰਸ ਚੋਲਾ ਸਾਹਿਬ ਵਾਲਾ, 7 ਟੱਚ ਲੈ ਕੇ 6 ਜੱਫੇ ਲਾਏ। ਅੱਗੇ ਗੱਲ ਕਰਦੇ ਗੋਬਿੰਦਪੁਰ ਖੁਣ ਖੁਣ ਹੁਸ਼ਿਆਰਪੁਰ Kabaddi tournament ਦੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ 1,50,000 ਤੇ ਦੂਜਾ ਇਨਾਮ 1,20,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 31-31 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਾਨਕ ਫਗਵਾੜਾ ਤੇ ਸੂਸਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸੂਸਾ ਸੈਕੰਡ ਤੇ ਮਾਨਕ ਫਗਵਾੜਾ ਫਸਟ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਮੋਹਨ ਢਿੱਲਵਾਂ ਵਾਲਾ, 15 ਕਬੱਡੀਆਂ ਪਾ ਕੇ 12 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕਾਕਾ ਸ਼ਕਰਪੁਰਗਾ, 18 ਟੱਚ ਲੈ ਕੇ 8 ਜੱਫੇ ਲਾਏ ਤੇ ਮੁੰਡੇ 31-31 ਹਜ਼ਾਰ ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇ। ਅੱਗੇ ਗੱਲ ਕਰਦੇ ਹਾਂ ਲਹਿੰਗੇ ਵਾਲਾ ਸਿਰਸਾ Kabaddi tournament ਦੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਫੱਕਰ ਝੰਡਾ ਤੇ ਬੱਛੋਆਣੇ ਦੀਆਂ ਟੀਮਾਂ ਦੇ ਵਿਚਕਾਰ। ਇਸ ਦੇ ਵਿੱਚੋਂ ਬੱਛੋਆਣਾ ਸੈਕੰਡ ਤੇ ਫੱਕਰ ਝੰਡਾ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੁਰਵਿੰਦਰ ਖੂਨਨ ਵਾਲਾ, 6 ਕਬੱਡੀਆਂ ਪਾ ਕੇ 6 ਨੰਬਰ ਲੈਤੇ ਤੇ ਨਾਲ ਟੀਮ ਦੀ ਸਹਿਮਤੀ ਨਾਲ ਦੇਸੀ ਫਰਮਾਨੇ ਵਾਲਾ ਜੁਆਇੰਟ ਬੈਸਟ ਰੇਡਰ ਬਣੇਗਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸੋਨੀ ਫੱਕਰ ਝੰਡੇ ਵਾਲਾ, 5 ਟੱਚ ਲੈ ਕੇ 2 ਜੱਫੇ ਲਾਏ। ਤੇ ਜੀ ਅੱਗੇ ਫਾਈਨਲ ਰਿਜ਼ਲਟ ਦੇਖਣ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਅੱਗੇ ਗੱਲ ਕਰਦੇ dala Moga Kabaddi tournament ਦੇ ਫਾਈਨਲ ਰਿਜ਼ਲਟ ਦੀ। ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 31-31 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਖੋਸਾ ਕੋਟਲਾ ਤੇ ਬੁੱਟਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬੁੱਟਰ ਫਸਟ ਤੇ ਖੋਸਾ ਕੋਟਲਾ ਸੈਕੰਡ।
ਤਾਂ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆਗਾ ਰੁਪਿੰਦਰ ਦੋਦੇ ਵਾਲਾ, 7 ਕਬੱਡੀਆਂ ਪਾ ਕੇ 7 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣਿਆਗਾ ਗਗਨ ਸੂਰੇ ਵਾਲਾ, 5 ਟੱਚ ਲੈ ਕੇ 2 ਜੱਫੇ ਲਾਏ ਤੇ ਮੁੰਡੇ 31-31 ਹਜ਼ਾਰ ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਹਾਂ Burj Hari (Mansa) Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 71,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 31-31 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਬਛੋਆਣਾ ਤੇ ਹਾਕਮ ਵਾਲੇ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਹਾਕਮ ਵਾਲਾ ਫਸਟ ਤੇ ਬਛੋਆਣਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੁਰਪ੍ਰੀਤ ਬਰੇ ਸਾਹਿਬ ਵਾਲਾ, 5 ਕਬੱਡੀਆਂ ਪਾ ਕੇ 5 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਜੱਗੂ ਹਾਕਮ ਵਾਲੀਆ, 3 ਟੱਚ ਲੈ ਕੇ 3 ਜੱਫੇ ਲਾਏ ਤੇ ਮੁੰਡੇ 31-31 ਹਜ਼ਾਰ ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇ ਹੈਗੇ। ਤੇ ਹਾਂਜੀ, ਇਹ ਸੀ 12 ਜਨਵਰੀ ਦੇ Kabaddi ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਤੇ Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।